ਅੰਮ੍ਰਿਤਸਰ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਪੁਲਿਸ ਨੇ ਗੈਂਗਸਟਰ ਮਲਕੀਤ ਸਿੰਘ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਮਲਕੀਤ ਸਿੰਘ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਉਸ ਦੇ ਕੋਲੋਂ ਜਿੰਦਾ ਗ੍ਰਨੇਡ, ਤੀਹ ਬੋਰ ਪਿਸਤੌਲ ਤੇ ਦਸ ਰੌਂਦ ਵੀ ਬਰਾਮਦ ਕੀਤੇ ਗਏ ਹਨ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਆਧਾਰਿਤ ਹਰਿੰਦਰ ਸਿੰਘ ਰਿੰਦਾ ਤੇ ਯੂਕੇ ਦੇ ਧਰਮਾ ਸੰਧੂ ਨਾਲ ਇਸ ਦੇ ਸੰਪਰਕ ਦੱਸੇ ਜਾ ਰਹੇ ਹਨ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਦਾ ਮਾਣਯੋਗ ਅਦਾਲਤ ਵਿੱਚ ਰਿਮਾਂਡ ਲਿਆ ਜਾਵੇਗਾ। ਰਿਮਾਂਡ ਦੇ ਦੌਰਾਨ ਇਸ ਦੇ ਹੋਰ ਸਾਥੀਆਂ ਬਾਰੇ ਵੀ ਖੁਲਾਸੇ ਹੋਣ ਦੀ ਪੂਰੀ ਸੰਭਾਵਨਾ ਜਤਾਈ ਜਾ ਰਹੀ ਹੈ।
ਅ, ਮਾਨਯੋਗ ਡੀਆਈਜੀ ਸਾਹਿਬ ਸਰਦਾਰ ਨਾਨਕ ਸਿੰਘ ਜੀ ਬਾਰਡਰ ਰੇਂਜ, ਮਾਨਯੋਗ ਸਾਡੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ ਜੀ ਵੱਲੋਂ ਜੋ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦੇ ਵਿੱਚ ਗੈਰ ਸਮਾਜਿਕ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਹੋਈ ਆ, ਉਹਦੇ ਸੰਬੰਧ ਦੇ ਵਿੱਚ ਕੱਲ੍ਹ ਸਾਡੇ ਸਪੈਸ਼ਲ ਸੈੱਲ ਦੇ ਇੰਚਾਰਜ ਸਬ ਇੰਸਪੈਕਟਰ ਸਤਿੰਦਰ ਸਿੰਘ ਦੀ ਟੀਮ ਨੂੰ ਇੱਕ ਬੜੀ ਵੱਡੀ ਅ, ਕਾਮਯਾਬੀ ਮਿਲੀ ਆ। ਜਦੋਂ ਉਹ ਆਪਣੀ ਟੀਮ ਦੇ ਨਾਲ ਜਿਹੜਾ ਹੈਗਾ ਉਹ ਬੱਚੀਵਿੰਡ ਟੀ ਪੁਆਇੰਟ 'ਤੇ ਜਿਹੜਾ ਉਹ ਮੌਜੂਦ ਸੀ ਤੇ ਇੱਕ ਦੋਸ਼ੀ ਜਿਸ ਦਾ ਨਾਮ ਮਲਕੀਤ ਸਿੰਘ ਕੀਤੂ ਪੁੱਤਰ ਜੰਗ ਸਿੰਘ ਵਾਸੀ ਪਿੰਡ ਪੰਡੋਰੀ ਨੂੰ ਕਾਬੂ ਕਰਕੇ ਉਸਦੇ ਪਾਸੋਂ ਇੱਕ ਜਿੰਦਾ ਗ੍ਰਨੇਡ, ਤੀਹ ਬੋਰ ਦਾ ਪਿਸਟਲ ਤੇ ਦਸ ਜਿੰਦਾ ਰੌਂਦ ਜਿਹੜੇ ਆ ਉਹ ਬਰਾਮਦ ਕੀਤੇ ਆ। ਜੋ ਮੁੱਢਲੀ ਪੁੱਛਗਿੱਛ ਦੇ ਵਿੱਚ ਜਿਹੜਾ ਇਹ ਪਤਾ ਲੱਗਿਆ ਕਿ ਇਹ ਪਾਕਿਸਤਾਨ ਦੇ ਵਿੱਚ ਬੈਠੇ ਜਿਹੜਾ ਅ, ਹਰਿੰਦਰ ਸਿੰਘ ਰਿੰਦਾ ਤੇ ਇੱਕ ਯੂਕੇ ਦੇ ਵਿੱਚ ਧਰਮਾ ਸੰਧੂ ਜਿਹੜੇ ਗੈਂਗਸਟਰ ਨੇ, ਉਹਨਾਂ ਦੇ ਇਹ ਇਸ਼ਾਰਿਆਂ ਤੇ ਕੰਮ ਕਰ ਰਿਹਾ ਸੀ। ਇਹ 'ਤੇ ਪਹਿਲਾਂ ਕੋਈ ਪਰਚਾ ਵਗੈਰਾ ਤੇ ਦਰਜ ਨਹੀਂ ਹੈਗਾ, ਪਰ ਹੁਣ ਤੱਕ ਇਹ ਕਿੰਨਾ ਅਸਲਾ ਮੰਗਾ ਚੁੱਕਿਆ ਵਾ ਤੇ ਹੋਰ ਕਿਹੜੇ ਕਿਹੜੇ ਇਹਦੇ ਨਾਲ ਦੇ ਜਿਹੜੇ ਉਹ ਸਾਥੀ ਨੇ, ਇਸ ਸੰਬੰਧੀ ਜਿਹੜੀ ਆ ਉਹ ਰਿਮਾਂਡ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕਰਕੇ ਉਹਨਾਂ ਦੇ ਖਿਲਾਫ ਵੀ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਵੇ।
ਸਰ, ਜਿਹੜੇ ਅੰਮ੍ਰਿਤਸਰ ਦੇ ਵਿੱਚੋਂ ਪਹਿਲਾਂ ਵੱਖ-ਵੱਖ ਜਗ੍ਹਾ ਤੋਂ ਗ੍ਰਨੇਡ ਫਟੇ ਹੋਏ ਨੇ ਜਾਂ ਲੱਭੇ ਗਏ, ਉਹਨਾਂ ਦੇ ਨਾਲ ਕੋਈ ਤਾਰ ਜੁੜ ਰਿਹਾ ਇਸ ਬੰਦੇ ਦਾ, ਮਲਕੀਤ ਸਿੰਘ ਕੁੱਕੂ ਦਾ?
ਅ, ਵੇਖੋ, ਹੋ ਵੀ ਸਕਦਾ ਵਾ, ਪਰ ਮੈਂ ਤੁਹਾਨੂੰ ਇਸ ਵੇਲੇ ਇਹਦੇ ਬਾਰੇ ਸਹੀ ਜਾਣਕਾਰੀ ਨਹੀਂ ਦੇ ਸਕਦਾ। ਰਿਮਾਂਡ ਦੇ ਦੌਰਾਨ ਜਿਹੜਾ ਵਾ ਉਹ ਪੁੱਛਗਿੱਛ ਕਰਕੇ ਤੇ ਜ਼ਰੂਰ ਇਸ ਐਂਗਲ ਤੇ ਪਹੁੰਚਿਆ ਜਾਊਗਾ।
ਸਰ, ਹਰਿੰਦਰ ਸਿੰਘ ਰਿੰਦੇ ਦੀ ਗੱਲ ਕਰੀਏ ਤੇ ਵੱਖ-ਵੱਖ ਜਗ੍ਹਾ ਤੇ ਉਹ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਕਾਂਡ ਕਰ ਚੁੱਕਾ ਹੈ, ਤੇ ਕਦੋਂ ਤੋਂ ਅੱਗੇ ਦੀ ਗੱਲ ਹੋ ਰਹੀ ਸੀ ਜੀ?
ਇਹ ਵੇਖੋ, ਮੈਂ ਜਿਵੇਂ ਤੁਹਾਨੂੰ ਦੱਸਿਆ ਵਾ ਕਿ ਇੱਥੇ ਪਹਿਲਾ ਅ, ਪਰਚਾ ਕੋਈ ਦਰਜ ਨਹੀਂ ਹੈਗਾ ਪੁਰਾਣਾ, ਤੇ ਇਹ ਹੁਣ ਰਿਮਾਂਡ ਤੋਂ ਬਾਅਦ ਜਿਹੜਾ ਵਾ ਉਹ ਪੁੱਛਗਿੱਛ ਦੇ ਵਿੱਚ ਇਸ ਸੰਬੰਧੀ ਜਿਹੜਾ ਖੁਲਾਸਾ ਹੋਊਗਾ।
ਅ, ਮਾਨਯੋਗ ਡੀਆਈਜੀ ਸਾਹਿਬ ਸਰਦਾਰ ਨਾਨਕ ਸਿੰਘ ਜੀ ਬਾਰਡਰ ਰੇਂਜ, ਮਾਨਯੋਗ ਸਾਡੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ ਜੀ ਵੱਲੋਂ ਜੋ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦੇ ਵਿੱਚ ਗੈਰ ਸਮਾਜਿਕ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਹੋਈ ਆ, ਉਹਦੇ ਸੰਬੰਧ ਦੇ ਵਿੱਚ ਕੱਲ੍ਹ ਸਾਡੇ ਸਪੈਸ਼ਲ ਸੈੱਲ ਦੇ ਇੰਚਾਰਜ ਸਬ ਇੰਸਪੈਕਟਰ ਸਤਿੰਦਰ ਸਿੰਘ ਦੀ ਟੀਮ ਨੂੰ ਇੱਕ ਬੜੀ ਵੱਡੀ ਅ, ਕਾਮਯਾਬੀ ਮਿਲੀ ਆ। ਜਦੋਂ ਉਹ ਆਪਣੀ ਟੀਮ ਦੇ ਨਾਲ ਜਿਹੜਾ ਹੈਗਾ ਉਹ ਬੱਚੀਵਿੰਡ ਟੀ ਪੁਆਇੰਟ 'ਤੇ ਜਿਹੜਾ ਉਹ ਮੌਜੂਦ ਸੀ ਤੇ ਇੱਕ ਦੋਸ਼ੀ ਜਿਸ ਦਾ ਨਾਮ ਮਲਕੀਤ ਸਿੰਘ ਕੀਤੂ ਪੁੱਤਰ ਜੰਗ ਸਿੰਘ ਵਾਸੀ ਪਿੰਡ ਪੰਡੋਰੀ ਨੂੰ ਕਾਬੂ ਕਰਕੇ ਉਸਦੇ ਪਾਸੋਂ ਇੱਕ ਜਿੰਦਾ ਗ੍ਰਨੇਡ, ਤੀਹ ਬੋਰ ਦਾ ਪਿਸਟਲ ਤੇ ਦਸ ਜਿੰਦਾ ਰੌਂਦ ਜਿਹੜੇ ਆ ਉਹ ਬਰਾਮਦ ਕੀਤੇ ਆ। ਜੋ ਮੁੱਢਲੀ ਪੁੱਛਗਿੱਛ ਦੇ ਵਿੱਚ ਜਿਹੜਾ ਇਹ ਪਤਾ ਲੱਗਿਆ ਕਿ ਇਹ ਪਾਕਿਸਤਾਨ ਦੇ ਵਿੱਚ ਬੈਠੇ ਜਿਹੜਾ ਅ, ਹਰਿੰਦਰ ਸਿੰਘ ਰਿੰਦਾ ਤੇ ਇੱਕ ਯੂਕੇ ਦੇ ਵਿੱਚ ਧਰਮਾ ਸੰਧੂ ਜਿਹੜੇ ਗੈਂਗਸਟਰ ਨੇ, ਉਹਨਾਂ ਦੇ ਇਹ ਇਸ਼ਾਰਿਆਂ ਤੇ ਕੰਮ ਕਰ ਰਿਹਾ ਸੀ। ਇਹ 'ਤੇ ਪਹਿਲਾਂ ਕੋਈ ਪਰਚਾ ਵਗੈਰਾ ਤੇ ਦਰਜ ਨਹੀਂ ਹੈਗਾ, ਪਰ ਹੁਣ ਤੱਕ ਇਹ ਕਿੰਨਾ ਅਸਲਾ ਮੰਗਾ ਚੁੱਕਿਆ ਵਾ ਤੇ ਹੋਰ ਕਿਹੜੇ ਕਿਹੜੇ ਇਹਦੇ ਨਾਲ ਦੇ ਜਿਹੜੇ ਉਹ ਸਾਥੀ ਨੇ, ਇਸ ਸੰਬੰਧੀ ਜਿਹੜੀ ਆ ਉਹ ਰਿਮਾਂਡ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕਰਕੇ ਉਹਨਾਂ ਦੇ ਖਿਲਾਫ ਵੀ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਵੇ।
ਸਰ, ਜਿਹੜੇ ਅੰਮ੍ਰਿਤਸਰ ਦੇ ਵਿੱਚੋਂ ਪਹਿਲਾਂ ਵੱਖ-ਵੱਖ ਜਗ੍ਹਾ ਤੋਂ ਗ੍ਰਨੇਡ ਫਟੇ ਹੋਏ ਨੇ ਜਾਂ ਲੱਭੇ ਗਏ, ਉਹਨਾਂ ਦੇ ਨਾਲ ਕੋਈ ਤਾਰ ਜੁੜ ਰਿਹਾ ਇਸ ਬੰਦੇ ਦਾ, ਮਲਕੀਤ ਸਿੰਘ ਉਰਫ ਕੁੱਕੂ ਦਾ?
ਅ, ਵੇਖੋ, ਹੋ ਵੀ ਸਕਦਾ ਵਾ, ਪਰ ਮੈਂ ਤੁਹਾਨੂੰ ਇਸ ਵੇਲੇ ਇਹਦੇ ਬਾਰੇ ਸਹੀ ਜਾਣਕਾਰੀ ਨਹੀਂ ਦੇ ਸਕਦਾ। ਰਿਮਾਂਡ ਦੇ ਦੌਰਾਨ ਜਿਹੜਾ ਵਾ ਉਹ ਪੁੱਛਗਿੱਛ ਕਰਕੇ ਤੇ ਜ਼ਰੂਰ ਇਸ ਐਂਗਲ ਤੇ ਪਹੁੰਚਿਆ ਜਾਊਗਾ।
ਸਰ, ਹਰਿੰਦਰ ਸਿੰਘ ਰਿੰਦੇ ਦੀ ਗੱਲ ਕਰੀਏ ਤੇ ਵੱਖ-ਵੱਖ ਜਗ੍ਹਾ ਤੇ ਉਹ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਕਾਂਡ ਕਰ ਚੁੱਕਾ ਹੈ, ਤੇ ਕਦੋਂ ਤੋਂ ਇਹਦੀ ਗੱਲ ਹੋ ਰਹੀ ਸੀ ਜੀ?
ਇਹ ਵੇਖੋ, ਮੈਂ ਜਿਵੇਂ ਤੁਹਾਨੂੰ ਦੱਸਿਆ ਵਾ ਕਿ ਇੱਥੇ ਪਹਿਲਾ ਅ, ਪਰਚਾ ਕੋਈ ਦਰਜ ਨਹੀਂ ਹੈਗਾ ਪੁਰਾਣਾ, ਤੇ ਇਹ ਹੁਣ ਰਿਮਾਂਡ ਤੋਂ ਬਾਅਦ ਜਿਹੜਾ ਵਾ ਉਹ ਪੁੱਛਗਿੱਛ ਦੇ ਵਿੱਚ ਇਸ ਸੰਬੰਧੀ ਜਿਹੜਾ ਖੁਲਾਸਾ ਹੋਊਗਾ।
ਹੂੰ।